ਅੱਜ ਸਵੇਰੇ ਕਰੀਬ 8:30 ਵਜੇ ਚਾਵਾ ਰੋਡ ਤੇ ਪਿੰਡ ਸ਼ਮਸਪੁਰ ਕੋਲ ਮੀਨੀ ਬੱਸ ਅਤੇ ਮੋਟਰਸਾਈਕਲ ਦੀ ਟੱਕਰ ਦਾ ਇੱਕ ਦਰਦਨਾਕ ਹਾਦਸਾ ਹੋਇਆ ਜਿਸ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਜਸਕਰਨ ਸਿੰਘ 29 ਸਾਲ ਵਾਸੀ ਰਾਏਪੁਰ ਹੋਈ। ਮ੍ਰਿਤਕ ਦੇ ਪੇੜਾ ਦਾ ਇਕਲੌਤਾ ਪਰਿਵਾਰਸੀ ਤੇ ਪਿਤਾ ਦੀ ਮੌਤ ਹੋ ਚੁੱਕੀ ਸੀ। ਕੋਲ ਖੜੇ ਲੋਕਾਂ ਨੇ ਦੱਸਿਆ ਕਿ ਚਾਵਾ ਰੋਡ ਦੇ ਪਿੰਡ ਸ਼ਮਸਪੁਰ ਦੇ ਕੋਲ ਇੱਕ ਫੈਕਟਰੀ ਦੀ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਸਾਹਮਣੇ ਸਾਈਡ ਤੋਂ ਆ ਰਹੇ ਮੋਟਰਸਾਈਕਲ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਜਿਸ ਕਾਰਨ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਜੀ ਨਮਸਕਾਰ ਮੇਰਾ ਨੰਦਰਪਾਲ ਸਿੰਘ ਜੀ ਤੁਸੀਂ ਕਿੱਥੇ ਨਾ ਹੋ ਹੁਣ ਤੋਂ ਘੰਟਾ ਪਹਿਲਾਂ ਹੀ ਇੱਕ ਬਹੁਤ ਹੀ ਮੰਨਪੂਰ ਘਟਨਾ ਹੋ ਰਹੀ ਹੋਈ ਆ ਸੌਂਸਪਿੰਡ ਸੌਂਸਪਰ ਦੇ ਮੋੜ ਤੇ ਜੋ ਕਿ ਇੱਕ ਨੌਜਵਾਨ ਮੁੰਡਾ ਜੀ ਦੀ ਡੈਥ ਹੋ ਚੁੱਕੀ ਆ ਉਰ ਵਾਲੀ ਸੌਰੀ ਟੈਕਸੀ ਵਾਲੀ ਬੱਸ ਇਧਰੋਂ ਆ ਰਹੀ ਆ ਆਊਟਸਾਈਡ ਤੋਂ ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ ਉਹਦੀ ਮੌਕੇ ਤੇ ਉਹੀ ਡੈਥ ਹੋ ਗਈ ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਇਸ ਲਈ ਪਿਓ ਸੀ ਇਹਨਾਂ ਦਾ ਜੀ ਮੈਂ ਤਾਂ ਇਹ ਇਹਦੀ ਡੈਥ ਹੋ ਗਈ ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ ਖੋਲ ਕੇ ਘਰ ਦਾ ਇਕਲੌਤਾ ਘਰ ਦਾ ਲੋਤਾ ਇਹ ਮੁੰਡਾ ਕੀ ਜੀ ਜਿਹਦੇ ਉੱਤੇ ਗੁਜ਼ਾਰਾ ਕਰਦਾ ਸੀ ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮਹਾਲੀ ਤੋਂ ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਸਿਰ ਤੇ ਪਿਓ ਸੀ ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਜੀ ਬੱਸ ਤਾਂ ਬੱਸ ਦਾ ਡਰਾਈਵਰ ਆ ਜਿਹੜਾ ਫੜਿਆ ਗਿਆ ਉਹ ਪੁਲਿਸ ਲੈ ਗਈ ਬੱਸ ਇਹ ਡਰਾਈਵਰ ਨੂੰ ਫੜ ਕੇ ਜੀ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਪੋਰਟੂਫੇ ਆ ਗਈ ਸੀ 20-25 ਮਿੰਟ ਬਾਅਦ ਹੀ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ ਪਤਾ ਲੱਗਿਆ ਕੁਝ ਜਿਹੜੀ ਫੈਕਟਰੀ ਦੀ ਬਸ ਨਹੀਂ ਕੁਝ ਨਹੀਂ ਪਤਾ ਲੱਗਿਆ ਹਾਲ ਤੱਕ ਜੀ ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਨੂੰ ਅੱਗ ਵੀ ਮੂਰੇ ਲੱਗੀ ਹੋਈ ਆ ਤੇ ਬੱਸ ਵੀ ਕਾਫੀ ਦੂਰ ਖੜੀ ਐ ਤੇ ਬਾਡੀ ਵੀ ਕਾਫੀ ਦੂਰ ਪਈ ਆ ਕਿਉਂਕਿ ਬਾਡੀ ਉਹਰੇ ਘੱਢੀ ਗਈ ਜੀ ਫਿਰ ਬੱਸ ਵਾਲਾ ਕਿਦੀ ਮੋਟਰਸਾਨੂੰ ਕਿਹੜੀ ਥਾਂ ਲੈ ਕੇ ਗਿਆ ਜੀ ਉੱਥੇ ਕਿੰਨੀ ਕੁ ਦੂਰ ਤੱਕ ਇਹ ਹੈਗੀ ਹੈ ਤਕਰੀਬਨ 50 ਕਿਲੋਮੀਟਰ ਬੰਦੇ ਨੂੰ ਘਤੀਸਿਆ ਜੀ ਉੱਥੇ ਅਗੇ ਮੋਟਰਸਾਨੂੰ ਅੱਗ ਲੱਗ ਗਈ ਮੇਰਾ ਨਾਮ ਜਸਪ੍ਰੀ ਸਿੰਘ ਹੈ ਮੇਰਾ ਐਕਸੀਡੈਂਟ ਹੋਇਆ ਥਾ ਮੇਰਾ ਚਾਚਾ ਰਮਨ ਲਈ ਕੀ ਲਾਮਤ ਕਰੋਗੇ ਦਸਕਰਮ ਸਿੰਘ ਕਿੰਨੇ ਸਾਲ ਦਾ ਹੈ 35 ਸਾਲ ਦਾ ਜੀ ਪਤਾ ਲੱਗਿਆ ਕੁਝ ਇਸ ਤਰ੍ਹਾਂ ਹੋਇਆ ਗਿਆ ਦਸਰੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਯੂਨੀਅਰ ਆਪਲੇ ਇੱਧਰ ਲੈਣਾ ਯਾਰ ਇੱਧਰ ਤੇ ਬੰਨਾ ਹੋ ਗਿਆ ਉਹਨਾਂ ਨਾਲ ਫਾਟੇ ਹਾਂ ਤੇ ਕੀ ਕਿੰਨੇ ਕੁ ਵੇਲੇ ਘਟਨਾ ਹੈ ਤੋਂ ਉਹਨੂੰ ਕਿੱਦਾਂ ਫੋਨ ਆਇਆ ਜੀ ਜਿਹੜੇ ਸਾਨੂੰ ਤਾਂ ਫੋਨ ਆਇਆ ਲੋਕਲ ਬੰਦੇ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ ਕਿੱਥੋਂ ਆ ਰਹੇ ਸੀ ਇਹ ਇਹ ਤਾਂ ਮਹਾੜੀ ਤੋਂ ਆ ਰਹੇ ਸੀ ਕੰਮ ਮਦੋਈ ਜਿਹੜਾ ਪਿੰਡ ਹੈ ਸਰਾਪੁਰ ਪਿੰਡ ਦੀ ਕੀ ਮੰਗ ਕਰਦੇ ਨੇ ਕਿ ਆਹ ਚਾਹ ਪਾਉਣ ਚਾਹੀਦਾ ਬਸ ਵਾਲਿਆਂ ਨੂੰ ਸਜਾਉਣੀ ਦੇ ਰਹੀ ਜੀ ਉਹਨੂੰ ਡਰਾਈਵਰ ਨੇ ਭਾਈ ਜੀ ਇਹ ਬੈਟਰੀ ਚੁੱਕਾ ਮਾਰਿਆ ਕਹ ਰਹੇ ਅੱਜ ਪੁਲਿਸ ਲੈ ਆਏ ਨਹੀਂ ਕਰਦੇ ਹਾਂਜੀ ਕੱਢੋ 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 ਮੈਂ ਤਾਂ ਕਿੱਦਾਂ ਗਏ ਜੰਗੇ ਐ ਐਕਸੀਲੈਂਟ ਹੋਇਆ ਕੀ ਮੰਗਲ ਜੇਕੀਦਰੋਂ ਬਾਤਾਂ ਰਹੀ ਉਹਦੇ ਲਈ ਫੈਕਟਰੀ ਕਿਸੇ ਫੈਕਟਰੀ ਵਾਇਟਰੀ ਲੱਗਦੀ ਐ ਕਿਹੜੇ ਫੈਸਲੇ ਤੇ ਆ ਰਹੀ ਸਮਰਾਲਾ ਚੋਂ ਇਧਰੋਂ ਡੀਜੇ ਵਾਲੀ ਸਾਈਡ ਤੋਂ ਆ ਰਹੀ ਥੇ ਸਮਰਾਲਾ ਸਾਈਡ ਤੋਂ ਆ ਰਹੀ ਸਮਰਾਲਾ ਕਹਿੰਦੇ ਆ ਰਹੀ ਇਹ ਆਜ ਤੋਂ ਘੰਟਾ ਪਹਿਲਾਂ ਦੀ ਗੱਲ ਆ ਤੇ ਜਿਹੜਾ ਅੱਜ ਤੋਂ ਕੋਈ ਕੰਮੇਕ ਕਾਲ ਵੀ ਹੋਇਆ ਜਾਣੀ ਇਨਸਾਨ ਇੱਕ ਡੈਥ ਹੋਈ ਹੈ ਇਹ ਮਲੇਗੀ ਕਿੰਨੇ ਕੇਸ ਦਾ ਹੈ ਹੈਗਾ ਹੀ 23 ਸਾਲ ਦਾ ਨੌਜਵਾਨ ਮੁੰਡਾ ਹੈ ਇਹ ਰੌਂਗ ਸਾਈਡ ਤੋਂ ਵਾਕਾ ਆ ਰਹੀ ਸੀ ਰੌਂਗ ਸਾਈਡ ਤੋਂ ਲੈ ਕੇ ਨੀਚੇ ਦੇ ਲਿਆ ਬੰਦੇ ਨੂੰ ਉਹ ਕੋਟੇ ਕਿਤੇ ਚੱਕਿਆ ਜੀ ਇਹ ਵਿਚਾਰਾ ਘਰ ਆ ਰਿਆ ਹੀ ਕੰਮ ਤੋਂ ਕੰਮ ਤੋਂ ਆ ਰਿਆ ਜੀ ਜੁੱਤੀ ਘਰ ਕੇ ਘਰ ਜਾ ਰਿਆ ਜੀ ਆਪਣੇ ਇਹਦਾ ਟੈਲਾ ਬਾਰੀ ਸਾਖੇ ਉਹਨੇ ਦੇਖੀ ਕਿ ਕਿੰਨੀ ਬੋ ਮਜ਼ਦੂਰੀ ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜਸਵਿੰਦਰ ਸਿੰਘ ਇਹਦਾ ਪਿੰਡ ਨਾ ਰਾਏਪੁਰਾਜਪੁਰਾ ਥਾੜੇ ਪੈਸੇ ਪੈਂਦਾ ਇਹ ਮਰਦਾ ਨਹੀਂ ਇਹ ਮਰਾ ਕਰੂ 25 ਬੀਸਾਲਾ ਕਿਥੋਂ ਕਿਥੇ ਜਾ ਰਿਹਾ ਤੂੰ ਚੰਡੀਗੜ੍ਹ ਕੋਲ ਜੌਬ ਕਰਾ ਚੰਡੀਗੜ੍ਹ ਮਾੜੀ ਦਾ ਪੈਟਰੂ ਜਾ ਰਿਹਾ ਸੀ ਠੀਕ ਹੈ ਬਣਾ ਬਾਕੀ ਇਹ ਕਿੰਨੇ ਦਾ ਜੀ ਸਾਹਮਣੇ ਟਕਰੋਗੇ ਜੀ ਕਿਤੇ ਓਵਰਟੈਕ ਤੇ ਗੱਡੀ ਆ ਰਹੀ ਜੀ ਆ ਪੈਨ ਉਹ ਸਾਮਣੇ ਤੋਂ ਮੋੜਸਾ ਲਾ ਰਹੀਆਂ ਅੰਮ੍ਰਿਤਸਰ ਨਾਲ ਟਕਰੋਗੇ ਮੌਕਾ ਦੀ ਕੱਥੋ ਕੀ ਹਾਂ ਮੌਕਾ ਦੱਸੂਗਾ ਕਿਹੜੀ ਗੱਡੀ ਗੱਡੀਆਂ ਸੀ ਫੈਕਟਰੀ ਕਟੇ ਅੱਗ ਵੀ ਲੱਗਦੀ ਸੀ ਹਾਂ ਮੋਕਸਾ ਨੂੰ ਅੱਗ ਲੱਗੀ ਮੋਕਸਾ ਜਿਹੜਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ ਤਾਂ ਹੀ ਆ ਕੇ ਲੱਗਿਆ ਜੀ ਹਾਂ ਜੀ ਕਾਫੀ ਜ਼ੋਰ ਦੀ ਟੱਕਰ ਲੱਗੀ ਅਮਨ ਸਮਝ ਗਈ ਉਸ ਤੋਂ ਬਾਅਦ ਅੱਗ ਲੱਗੀ ਉਸ ਤੋਂ ਬਾਅਦ ਟੱਕਰ ਲੱਗੀ ਤੇ ਡਰਾਈਵਰ ਦੀ ਗ੍ਰਸਤਾਰੀ ਹੋ ਚੁੱਕੀ ਹੈ ਜੀ ਡਰਾਈਵਰ ਮੌਕੇ ਤੋਂ ਫਰਾਰਾ ਜੀ ਅੱਛਾ ਜੀ